ਤਾਰਿਆਂ ਨਾਲ ਭਰਿਆ ਅੰਬਰ ਬਚਪਨ ਤੋਂ ਹੀ ਸਾਡੇ ਸਾਰਿਆਂ ਦੇ ਦਿਲਾਂ ਨੂੰ ਟੁੰਬਦਾ ਹੈ। ਖਗੋਲ ਵਿਗਿਆਨੀ ਅੰਦਾਜ਼ਾ ਲਗਾਉਂਦੇ ਨੇ ਕਿ ਇਕੱਲੀ ਸਾਡੀ ਆਕਾਸ਼ਗੰਗਾ ਗਲੈਕਸੀ ਦੇ ਵਿੱਚ ਲਗਭਗ 300 ਅਰਬ ਤਾਰੇ ਨੇ ਅਤੇ ਬ੍ਰਹਿਮੰਡ ਦੇ ਵਿੱਚ ਅਜਿਹੀਆਂ ਅਰਬਾਂ ਗਲੈਕਸੀਆਂ ਮੌਜੂਦ ਨੇ। ਮੰਨਿਆ ਜਾਂਦਾ ਹੈ ਕਿ ਇਹ ਤਾਰੇ ਤਕਰੀਬਨ 5 ਤੋਂ 6 ਅਰਬ ਸਾਲ ਪਹਿਲਾਂ ਬਣੇ ਸਨ। ਬ੍ਰਹਿਮੰਡ ਦੇ ਵਿੱਚ ਤਾਰਿਆਂ ਦੀ ਹੋਂਦ ਦਾ ਰਹੱਸ ਬੜਾ ਹੀ ਖੂਬਸੂਰਤ ਹੈ। ਸੋ ਅੱਜ ਜਾਣਾਂਗੇ ਤਾਰਿਆਂ ਦੀ ਇਸੇ ਰਹੱਸਮਈ ਕਹਾਣੀ ਬਾਰੇ। ਤਾਰੇ ਅੱਗ ਦੀ ਵੱਡੀ ਗੇਂਦ ਦੇ ਵਾਂਗ ਨੇ, ਜੋ ਤਾਪ ਅਤੇ ਰੋਸ਼ਨੀ ਨੂੰ ਵੱਡੀ ਮਾਤਰਾ ਦੇ ਵਿੱਚ ਛੱਡਦੇ ਨੇ। ਤਾਰਿਆਂ ਦੇ ਨਿਰਮਾਣ ਦਾ ਕਾਰਜ ਮਿੰਟਾਂ, ਘੰਟਿਆਂ ਜਾਂ ਦਿਨਾਂ ਦੇ ਵਿੱਚ ਹੀ ਪੂਰਾ ਨਹੀਂ ਹੁੰਦਾ, ਸਗੋਂ ਇੱਕ ਤਾਰੇ ਨੂੰ ਬਣਨ ਦੇ ਵਿੱਚ ਕਈ ਹਜ਼ਾਰ ਕਰੋੜ ਸਾਲ ਤੱਕ ਲੱਗ ਜਾਂਦੇ ਨੇ। ਤਾਰਿਆਂ ਦਾ ਜਨਮ ਹੁੰਦਾ ਹੈ ਨੈਬੂਲਾ ਦੇ ਵਿੱਚ, ਭਾਵ ਕਿ ਧੂੜ ਅਤੇ ਗੈਸ ਦੇ ਉਹ ਬੱਦਲ ਜੋ ਦੋ ਕਾਰਨਾਂ ਕਰਕੇ ਹੋਂਦ ਦੇ ਵਿੱਚ ਆਉਂਦੇ ਨੇ। ਇਹਨਾਂ ਨੂੰ ਡਾਰਕ ਨੈਬੂਲੋਬੀ ਵੀ ਕਿਹਾ ਜਾਂਦਾ ਹੈ। ਸੋ ਤਾਰਿਆਂ ਦੀ ਰਹੱਸਮਈ ਹੋਂਦ ਨੂੰ ਸਮਝਣ ਦੇ ਲਈ ਪਹਿਲਾਂ ਇਹ ਜਾਣਦੇ ਹਾਂ ਕਿ ਨੈਬੂਲਾ ਕਿਵੇਂ ਹੋਂਦ ਦੇ ਵਿੱਚ ਆਉਂਦੇ ਨੇ। ਨੈਬੂਲਾ ਨੂੰ ਸਰਲ ਅਰਥਾਂ ਦੇ ਵਿੱਚ ਬ੍ਰਹਿਮੰਡੀ ਨਰਸਰੀਆਂ ਵੀ ਆਖਿਆ ਜਾ ਸਕਦਾ ਹੈ, ਜਿੱਥੇ ਨਵੇਂ ਤਾਰੇ ਪੈਦਾ ਹੁੰਦੇ ਨੇ ਜਾਂ ਬਣਦੇ ਨੇ। ਪਹਿਲੀ ਤਰ੍ਹਾਂ ਦੇ ਨੈਬੂਲਾ ਗੈਸ ਅਤੇ ਧੂੜ ਦੇ ਉਹ ਬੱਦਲ ਹੁੰਦੇ ਨੇ ਜੋ ਸਾਡੇ ਬ੍ਰਹਿਮੰਡ ਦੀ ਹੋਂਦ ਦੇ ਨਾਲ ਹੀ ਪੈਦਾ ਹੋ ਗਏ। ਬ੍ਰਹਿਮੰਡ ਦੇ ਜਨਮ ਤੋਂ ਬਾਅਦ ਬ੍ਰਹਿਮੰਡ ਵਿੱਚ ਪਰਮਾਣੂ ਬਣੇ ਅਤੇ ਇਹਨਾਂ ਪਰਮਾਣੂਆਂ ਤੋਂ ਗੈਸ ਅਤੇ ਧੂੜ ਦੇ ਬੱਦਲ ਬਣੇ। ਯਾਨੀ ਕਿ ਇਸ ਕਿਸਮ ਦੇ ਨੈਬੂਲਾ ਕਿਸੇ ਤਾਰੇ ਦੀ ਮੌਤ ਤੋਂ ਬਾਅਦ ਨਹੀਂ ਬਣਦੇ, ਸਗੋਂ ਇਸ ਕਿਸਮ ਦੇ ਨੈਬੂਲਾ ਸਾਡੇ ਬ੍ਰਹਿਮੰਡ ਦੀ ਉਤਪਤੀ ਦੇ ਨਾਲ ਹੀ ਮੌਜੂਦ ਹੁੰਦੇ ਨੇ। ਦੂਸਰੀ ਕਿਸਮ ਦੇ ਨੈਬੂਲਾ ਹੋਰ ਢੰਗ ਦੇ ਨਾਲ ਪੈਦਾ ਹੁੰਦੇ ਨੇ। ਇਸ ਨੈਬੂਲਾ ਦੀ ਹੋਂਦ ਪਿੱਛੇ ਕਾਰਨ ਹੁੰਦਾ ਹੈ ਸੂਰਜ ਦੇ ਨਾਲ ਕਿਸੇ ਬਹੁਤ ਵੱਡੇ ਤਾਰੇ ਦਾ ਵਿਸਫੋਟ ਹੋਣਾ। ਇਸ ਨੂੰ ਸੁਪਰਨੋਵਾ ਵੀ ਆਖਿਆ ਜਾਂਦਾ ਹੈ। ਸੁਪਰਨੋਵਾ ਤੋਂ ਬਾਅਦ ਬਹੁਤ ਹੀ ਵੱਡੀ ਮਾਤਰਾ ਦੇ ਵਿੱਚ ਗੈਸ ਅਤੇ ਧੂੜ ਪੈਦਾ ਹੁੰਦੀ ਹੈ, ਜਿਸ ਤੋਂ ਬਾਅਦ ਨੈਬੂਲਾ ਜਨਮ ਦੇ ਵਿੱਚ ਆਉਂਦਾ ਹੈ। ਇੱਕ ਨੈਬੂਲਾ ਦਾ ਆਕਾਰ ਕੁਝ ਪ੍ਰਕਾਸ਼ ਸਾਲਾਂ ਤੋਂ ਲੈ ਕੇ 1000 ਪ੍ਰਕਾਸ਼ ਸਾਲਾਂ ਤੱਕ ਹੋ ਸਕਦਾ ਹੈ। ਇੱਕ ਤਾਰੇ ਨੂੰ ਹੋਂਦ ਵਿੱਚ ਆਉਣ ਦੀ ਉਡੀਕ ਕਈ ਹਜ਼ਾਰ ਜਾਂ ਲੱਖਾਂ ਸਾਲਾਂ ਤੱਕ ਦੀ ਵੀ ਹੋ ਸਕਦੀ ਹੈ, ਕਿਉਂਕਿ ਇੱਕ ਨੈਬੂਲਾ ਤੋਂ ਤਦ ਹੀ ਇੱਕ ਤਾਰੇ ਦੀ ਉਤਪਤੀ ਹੁੰਦੀ ਹੈ ਜਦ ਇਸ ਧੂੜ ਅਤੇ ਗੈਸ ਦੇ ਬੱਦਲ ਦੇ ਵਿੱਚ ਕੋਈ ਹੋਰ ਤਾਰਾ ਜਾਂ ਫਿਰ ਬ੍ਰਹਿਮੰਡੀ ਤੱਤ ਹਲਚਲ ਪੈਦਾ ਕਰਦਾ ਹੈ। ਜਦ ਇਸ ਤਰ੍ਹਾਂ ਦੀ ਕੋਈ ਵੀ ਕਿਰਿਆ ਵਾਪਰਦੀ ਹੈ ਜਾਂ ਫਿਰ ਨੈਬੂਲਾ ਦੇ ਅੰਦਰ ਕੋਈ ਤਾਰਾ ਫਟਦਾ ਹੈ, ਤਾਂ ਨੈਬੂਲਾ ਦੇ ਵਿੱਚ ਗੁਰੂਤਾ ਤਰੰਗਾਂ ਪੈਦਾ ਹੋਣੀਆਂ ਸ਼ੁਰੂ ਹੋ ਜਾਂਦੀਆਂ ਨੇ, ਜੋ ਉਸ ਖੇਤਰ ਦੇ ਵਿੱਚ ਸਪੇਸ ਟਾਈਮ ਬੈਂਡ ਬਣਾਉਂਦੀਆਂ ਨੇ, ਜਿਸ ਨਾਲ ਗੈਸ ਅਤੇ ਧੂੜ ਦਾ ਇਹ ਬੱਦਲ ਇੱਕ ਥਾਂ ਤੇ ਇਕੱਠਾ ਹੋਣਾ ਸ਼ੁਰੂ ਹੋ ਜਾਂਦਾ ਹੈ। ਇਹ ਗੈਸਾਂ ਤੇ ਬੱਦਲ ਕਈ ਸਾਲਾਂ ਤੱਕ ਇੱਕ ਖੇਤਰ ਵਿੱਚ ਇਕੱਠੇ ਹੁੰਦੇ ਰਹਿੰਦੇ ਨੇ, ਜਦੋਂ ਤੱਕ ਉਹ ਆਕਾਰ ਦੇ ਵਿੱਚ ਬਹੁਤ ਵੱਡੇ ਨਹੀਂ ਹੋ ਜਾਂਦੇ। ਅਜਿਹਾ ਕਰਨ ਲਈ ਉਹਨਾਂ ਨੂੰ ਸੈਂਕੜੇ ਸਾਲ ਲੱਗ ਜਾਂਦੇ ਨੇ।
ਇਸ ਸਥਿਤੀ ਨੂੰ ਪ੍ਰੋਸਟਾਰ ਆਖਿਆ ਜਾਂਦਾ ਹੈ। ਜਿਵੇਂ-ਜਿਵੇਂ ਪ੍ਰੋਸਟਾਰ ਵੱਡਾ ਹੁੰਦਾ ਜਾਂਦਾ ਹੈ, ਇਸ ਉੱਪਰ ਗੁਰੂਤਾਕਰਸ਼ਣ ਬਲ ਵੱਧਦਾ ਜਾਂਦਾ ਹੈ ਅਤੇ ਇਸ ਦਾ ਆਕਾਰ ਛੋਟਾ ਹੋਣ ਲੱਗਦਾ ਹੈ। ਪ੍ਰੋਸਟਾਰ ਦੇ ਉੱਪਰ ਦਬਾਅ ਵਧਣ ਦੇ ਕਰਕੇ ਇਹ ਗਰਮ ਵੀ ਹੋਣਾ ਸ਼ੁਰੂ ਹੋ ਜਾਂਦਾ ਹੈ। ਇਹ ਪ੍ਰੋਸਟਾਰ ਸੈਂਕੜੇ ਸਾਲਾਂ ਤੱਕ ਇਸੇ ਤਰ੍ਹਾਂ ਗਰਮ ਹੁੰਦਾ ਰਹਿੰਦਾ ਹੈ, ਜਦ ਤੱਕ ਇਸ ਦਾ ਤਾਪਮਾਨ 10 ਮਿਲੀਅਨ ਕੈਲਵਿਨ ਨਹੀਂ ਹੋ ਜਾਂਦਾ। ਜਦ ਇਸ ਦਾ ਤਾਪਮਾਨ 10 ਮਿਲੀਅਨ ਕੈਲਵਿਨ ਤੋਂ ਵੱਧ ਜਾਂਦਾ ਹੈ, ਤਾਂ ਇਸ ਪ੍ਰੋਸਟਾਰ ਤੋਂ ਇੱਕ ਤਾਰੇ ਦਾ ਜਨਮ ਹੁੰਦਾ ਹੈ। ਸੋ ਇਹ ਕਹਾਣੀ ਹੈ ਇੱਕ ਤਾਰੇ ਦੇ ਜਨਮ ਦੀ। ਬ੍ਰਹਿਮੰਡ ਦੇ ਵਿੱਚ ਅਰਬਾਂ ਹੀ ਤਾਰੇ ਨੇ ਅਤੇ ਇਹ ਸਾਰੇ ਤਾਰੇ ਇਸੇ ਰਹੱਸਮਈ ਤਰੀਕੇ ਦੇ ਨਾਲ ਹੋਂਦ ਦੇ ਵਿੱਚ ਆਉਂਦੇ ਨੇ। ਤਾਰਿਆਂ ਦੇ ਬਾਰੇ ਇਹ ਦਿਲਚਸਪ ਜਾਣਕਾਰੀ ਤੁਹਾਨੂੰ ਜੇਕਰ ਵਧੀਆ ਲੱਗੀ ਹੋਵੇ ਤਾਂ ਇਸ ਵੀਡੀਓ ਨੂੰ ਪਸੰਦ ਜ਼ਰੂਰ ਕਰੋ, ਅੱਗੇ ਸਾਂਝਾ ਕਰੋ ਅਤੇ ਟਿੱਪਣੀ ਖਾਨੇ ਦੇ ਵਿੱਚ ਆਪਣੇ ਵਿਚਾਰ ਵੀ ਜ਼ਰੂਰ ਦਿਓ। ਅਜਿਹੀਆਂ ਦਿਲਚਸਪ ਅਤੇ ਹੈਰਾਨੀਜਨਕ ਵੀਡੀਓਜ਼ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ।